ਪੰਚ, ਸਰਪੰਚ ਅਤੇ ਮੋਹਤਬਰ ਸੱਜਣ, ਅੱਜ ਦਾਣਾ ਮੰਡੀ ਪਾਇਲ ਵਿਖੇ ਇਕੱਠੇ ਹੋਏ ਹਾਂ। ਸਭ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ, ਤਾਂ ਜੋ ਸਾਡਾ ਪੰਜਾਬ ਦੁਬਾਰਾ ਚੜ੍ਹਦੀ ਕਲਾ ਵਾਲੀ ਧਰਤੀ ਬਣੇ।
ਦੇਖੋ, ਅੱਜ ਦਾ ਜੋ ਮਾਰਚ ਕੱਢਿਆ ਜਾ ਰਿਹਾ, ਇਹਦਾ ਬਹੁਤ ਵੱਡਾ ਮੋਟਿਵ ਇਹ ਹੈ ਕਿ ਸਭ ਤੋਂ ਪਹਿਲਾਂ ਤਾਂ ਜੇ ਅਸੀਂ ਨਸ਼ਿਆਂ ਤੋਂ ਦੂਰ ਕਰਨਾ ਤਾਂ ਸਾਨੂੰ ਆਪਣੀ ਨੌਜਵਾਨੀ ਨੂੰ ਗਰਾਊਂਡਾਂ 'ਚ ਲੈ ਕੇ ਆਉਣਾ ਪਊਗਾ। ਦੂਸਰਾ, ਸਾਨੂੰ ਗੁਰੂ ਘਰਾਂ ਦੇ ਵਿੱਚ ਗੁਰਬਾਣੀ ਦੇ ਨਾਲ, ਗੁਰੂ ਦੇ ਨਾਲ ਸਾਨੂੰ ਬੱਚਿਆਂ ਨੂੰ ਜੋੜਨਾ ਪਊਗਾ। ਇਹਨਾਂ ਦੋਨੋਂ ਮੋਟਿਵਾਂ ਨੂੰ ਪੂਰਾ ਕਰਨ ਦੇ ਲਈ ਅਸੀਂ ਸਵੇਰੇ ਜੋ ਛੇ ਵਜੇ ਇੱਥੇ ਸਾਰੀ ਸੰਗਤ ਦਾ, ਸਾਰੇ ਪੰਚ ਸਰਪੰਚ ਸਾਹਿਬਾਨਾਂ ਦਾ ਇਕੱਠ ਕੀਤਾ, ਤਾਂ ਕਿ ਸਵੇਰ ਵੇਲੇ, ਅੰਮ੍ਰਿਤ ਵੇਲੇ ਮਾਰਨਿੰਗ ਵਾਕ ਦੇ ਵਿੱਚ ਸਾਡੇ ਪੰਚ ਸਰਪੰਚ ਜੇ ਆਪ ਜਾਂਦੇ ਆ ਤਾਂ ਹੀ ਉਹ ਸਾਡੇ ਨੌਜਵਾਨਾਂ ਨੂੰ ਮੋਟੀਵੇਟ ਕਰਨਗੇ, ਤਾਂ ਹੀ ਉਹ ਉੱਥੇ ਜਾ ਕੇ ਉਹਨਾਂ ਬੱਚਿਆਂ ਨੂੰ ਕਹਿਣਗੇ ਕਿ ਭਾਈ ਆਓ, ਗਰਾਊਂਡਾਂ ਦੇ ਵਿੱਚ ਆਓ, ਤਾਂ ਕਿ ਅਸੀਂ ਨਸ਼ਿਆਂ ਨੂੰ ਦੂਰ ਕਰੀਏ। ਤੇ ਦੂਸਰਾ ਸਾਡਾ ਮੋਟਿਵ ਸੀ ਕਿ ਅਸੀਂ ਜਾ ਕੇ ਗੁਰੂ ਘਰ ਜਾ ਕੇ ਨਤਮਸਤਕ ਹੋਈਏ, ਅਰਦਾਸ ਕਰੀਏ, ਕਿਉਂਕਿ ਅਰਦਾਸ ਦੇ ਵਿੱਚ ਬਹੁਤ ਵੱਡੀ ਸ਼ਕਤੀ ਹੁੰਦੀ ਹੈ, ਬਹੁਤ ਵੱਡੀ ਤਾਕਤ ਹੁੰਦੀ ਹੈ, ਔਰ ਅਸੀਂ ਆਪਣੇ ਬੱਚਿਆਂ ਨੂੰ, ਆਪਣੀ ਨੌਜਵਾਨੀ ਨੂੰ ਗੁਰੂ ਘਰਾਂ ਦੇ ਨਾਲ ਜੋੜੀਏ। ਸਾਡਾ ਦੋਨੋਂ ਮੋਟਿਵ ਸੀਗੇ, ਤਾਂ ਕਿ ਸਾਡੇ ਪੰਜਾਬ ਦੇ ਵਿੱਚੋਂ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜੋ ਇੱਕ ਮੁਹਿੰਮ ਛੇੜੀ ਹੋਈ ਹੈ, ਅਸੀਂ ਵੀ ਉਸ ਮੁਹਿੰਮ ਦਾ ਹਿੱਸਾ ਬਣੀਏ, ਕਿਉਂਕਿ ਇਹ ਜੇ ਇੱਕ ਲੜਾਈ, ਮੈਨੂੰ ਲੱਗਦਾ ਕਿ ਇੱਕ ਸਮਾਜਿਕ ਲੜਾਈ ਵੀ ਹੈ। ਸਾਨੂੰ ਪੂਰੇ ਸਮਾਜ ਨੂੰ ਇਕੱਠੇ ਹੋ ਕੇ ਇਸ ਲੜਾਈ ਵਿਰੁੱਧ ਲੜਨਾ ਚਾਹੀਦਾ, ਕਿਉਂਕਿ ਇਕੱਲਾ ਇਹ ਨਹੀਂ ਹੈ ਕਿ ਜਿਹੜੇ ਨਸ਼ਾ ਕਰਨ ਵਾਲੇ ਆ, ਠੀਕ ਹੈ, ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰੀਏ, ਪਰ ਨਾਲ ਦੀ ਨਾਲ ਜਿਹੜੇ ਨਸ਼ਾ ਵਿਚਾਰੇ ਕਰਦੇ ਆ ਉਹਨਾਂ ਨੂੰ ਵੀ ਅਸੀਂ ਪਿਆਰ ਦੀ ਨਜ਼ਰ ਨਾਲ ਦੇਖੀਏ। ਸਾਰਿਆਂ ਨੂੰ ਇਹੀ ਜਾਗਰਤ ਕੀਤਾ ਕਿ ਆਪਾਂ ਸਾਰੇ ਜਾਣੇ ਇਕੱਠੇ ਹੋ ਕੇ ਇਸ ਜੰਗ ਦੇ ਵਿੱਚ ਭਗਵੰਤ ਮਾਨ ਜੀ ਦਾ ਸਾਥ ਦਈਏ, ਆਮ ਆਦਮੀ ਪਾਰਟੀ ਦਾ ਸਾਥ ਦਈਏ, ਸਾਡੇ ਪੰਜਾਬ ਨੂੰ ਮੁੜ ਤੋਂ ਅਸੀਂ ਰੰਗਲਾ ਪੰਜਾਬ ਬਣਾਉਣ ਵੱਲ ਇੱਕ ਕਦਮ ਪੁੱਟ ਕੇ ਦੇਖੀਏ।
ਗਰੁੱਪ ਓਥ ਲਿੱਤੀ ਗਈ ਹੈ।
ਹਾਂ, ਅੱਜ ਅਸੀਂ ਜਿੰਨੇ ਵੀ ਸਾਡੇ ਇੱਕ ਸੌ ਛੇ ਪਿੰਡਾਂ ਦੇ ਪੰਚ ਸਰਪੰਚ ਸਾਹਿਬਾਨ ਪਹੁੰਚੇ ਆ, ਉਹਨਾਂ ਸਾਰਿਆਂ ਨੂੰ ਅਸੀਂ ਇੱਕ ਸਹੁੰ ਚੁਕਾਈ ਆ, ਤਾਂ ਕਿ ਅਸੀਂ ਇਹ ਸਹੁੰ ਇਹ ਚੁੱਕੀ ਆ ਕਿ ਸਾਡੇ ਵਿੱਚੋਂ ਕੋਈ ਵੀ ਬੰਦਾ ਜਿਹੜਾ ਨਸ਼ਾ ਵੇਚਣ ਵਾਲਾ ਉਹਦੇ ਮਗਰ ਨਹੀਂ ਜਾਊਗਾ, ਉਹਦੀ ਜ਼ਮਾਨਤ ਨਹੀਂ ਕਰਾਊਗਾ, ਕੋਈ ਵੀ ਬੰਦਾ ਉਹਦਾ ਸਾਥ ਨਹੀਂ ਦਊਗਾ। ਤੇ ਇਸ ਲਈ ਸਾਰੇ ਜਾਣੇ ਅਸੀਂ ਨਸ਼ੇ ਨੂੰ ਖਤਮ ਕਰਨ ਦੇ ਲਈ ਸਾਰੇ ਜਾਣੇ ਇਕਜੁੱਟਤਾ ਦੇ ਨਾਲ ਇਸ ਲੜਾਈ ਦੇ ਵਿੱਚ ਸਾਰੇ ਜਾਣੇ ਸਾਥ ਦੇਵਾਂਗੇ। ਅੱਜ ਸਾਰੇ ਪਿੰਡਾਂ ਦੇ ਇੱਥੇ ਤੁਸੀਂ ਦੇਖੋ ਕਿ ਵੱਡੀ ਗਿਣਤੀ ਦੇ ਵਿੱਚ ਪੰਚ ਸਰਪੰਚ ਸਾਹਿਬਾਨ ਪਹੁੰਚੇ ਆ, ਸਾਰਿਆਂ ਨੇ ਇਸ ਓਥ ਸੈਰਾਮਨੀ ਦੇ ਵਿੱਚ ਹਿੱਸਾ ਲਿਆ।
ਇਹ ਪੈਦਲ ਮਾਰਚ ਕਿੱਥੇ ਤੋਂ ਕਿੱਥੇ ਤੱਕ?
ਇਹ ਪੈ ਪੈਦਲ ਮਾਰਚ ਦਾਣਾ ਮੰਡੀ ਪਾਇਲ ਤੋਂ ਲੈ ਕੇ ਸਾਡਾ ਦਸ ਕਿਲੋਮੀਟਰ ਰਾੜਾ ਸਾਹਿਬ ਤੱਕ ਜਾਏਗਾ। ਗੁਰੂ ਘਰ ਦੇ ਵਿੱਚ ਉੱਥੇ ਜਾ ਕੇ ਅਸੀਂ ਨਤਮਸਤਕ ਹੋਵਾਂਗੇ ਗੁਰੂ ਘਰ ਦੇ ਵਿੱਚ ਜਾ ਕੇ, ਤਾਂ ਕਿ ਅਸੀਂ ਗੁਰੂ ਸਾਹਿਬ ਅੱਗੇ ਅਰਦਾਸ ਕਰਾਂਗੇ ਕਿ ਸਾਨੂੰ ਇਸ ਨਸ਼ਿਆਂ ਦੀ ਅਲਾਮਤ ਤੋਂ ਬਚਾ ਕੇ ਰੱਖੀ।